ਮਾਨਯੋਗ ਪੰਜਾਬ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੇੜੀ ਗਈ ਹੈ। ਉਸੇ ਕੜੀ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮਲਟੀ ਪ੍ਰੌਂਗਡ ਸਟ੍ਰੈਟਜੀ ਅਪਣਾਉਂਦੇ ਹੈਗੇ। ਉਹਦੇ ਵਿੱਚ ਅਸੀਂ ਅੱਜ ਚਾਰੋਂ ਸਬਡਿਵੀਜ਼ਨ ਦੇ ਵਿੱਚ ਜੋ ਸਪੋਰਟਸ ਇਵੈਂਟ ਕੰਡਕਟ ਕਰਵਾ ਰਹੇ ਹੈਗੇ। ਬੇਸਿਕਲੀ ਜੋ ਪੁਲਿਸ ਹੈਗਾ ਇੱਕ ਤਾਂ ਐਨਫੋਰਸਮੈਂਟ ਦਾ ਸਾਡਾ ਕੰਮ ਹੈਗਾ ਕਿ ਜੋ ਨਸ਼ੇ ਦੇ ਸੌਦਾਗਰ ਹੈਗੇ ਉਹਨਾਂ ਨੂੰ ਫੜ ਕੇ ਔਰ ਅੰਦਰ ਦੇਣਾ ਹੈਗਾ। ਦੂਜੇ ਜੋ ਇਹਨਾਂ ਦੀ ਜੋ ਕਾਲੀ ਕਮਾਈ ਹੈਗੀ ਉਸ ਨੂੰ ਅਸੀਂ ਪ੍ਰੋਪਰਟੀ ਉਹਨਾਂ ਦੀ ਫ੍ਰੀਜ਼ ਕਰਵਾਂਦੇ ਹੈਗੇ 2024 ਦੇ ਵਿੱਚ ਹੁਣ ਤੱਕ ਅਸੀਂ ਅਪ੍ਰੋਕਸੀਮੇਟ 3 ਕਰੋੜ ਕੀ ਪ੍ਰੋਪਰਟੀ ਜੋ ਇਹਨਾਂ ਨੇ ਬਣਾਈ ਹੈਗੀ ਉਹ ਫ੍ਰੀਜ਼ ਕਰਵਾਈ ਹੋਈ ਹੈਗੀ ਉਸ ਦੇ ਅਲਾਵਾ ਸਾਡਾ ਜੋ ਅਵੇਅਰਨੈਸ ਡਰਾਈਵ ਹੈਗਾ ਪਿੰਡਾਂ ਦੇ ਵਿੱਚ ਜਾ ਕੇ ਸ਼ਹਿਰਾਂ ਦੇ ਵਿੱਚ ਜਾ ਕੇ ਔਰ ਪਬਲਿਕ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਜੋ ਡਰਗ ਕੇ ਮਾੜੇ ਪ੍ਰਭਾਵ ਹੈ ਅਸੀਂ ਉਹਨਾਂ ਨੂੰ ਅਵੇਅਰ ਕਰਦੇ ਹੈਗੇ ਔਰ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਜੋ ਇਹ ਮੁਹਿੰਮ ਹੈਗੀ ਇਹ ਪੁਲਿਸ ਕੇ ਸਾਥ ਸਾਥ ਜਿਤਨੇ ਵੀ ਡਿਪਾਰਟਮੈਂਟ ਹੈਗੇ ਹੈਲਥ ਡਿਪਾਰਟਮੈਂਟ ਹੈ ਸਿਵਲ ਮਹਿਕਮਾ ਹੈਗਾ ਅਸੀਂ ਆਪਸ ਵਿੱਚ ਕੋਆਰਡੀਨੇਸ਼ਨ ਦੇ ਹਿਸਾਬ ਸੇ ਅਸੀਂ ਕੰਮ ਕਰ ਰਹੇ ਹੈਗੇ ਔਰ ਪਬਲਿਕ ਕਾ ਅਸੀਂ ਸਹਿਯੋਗ ਚਾਹੁੰਦੇ ਹੈਗੇ ਕਿ ਤੁਸੀਂ ਐਜ਼ ਏ ਸਾਡੇ ਸਾਥੀ ਬਣ ਕੇ ਔਰ ਇਸ ਮੁਹਿੰਮ ਦੇ ਸਾਡਾ ਸਾਥ ਦਿਓ ਤਾਂ ਕਿ ਇਸ ਡਰੱਗਸ ਦੀ ਬਿਮਾਰੀ ਨੂੰ ਅਸੀਂ ਖਤਮ ਕਰ ਸਕੀਏ ਕਿੰਨੇ ਜਿਹੜੇ ਨੌਜਵਾਨਾਂ ਨੂੰ ਜਿਹੜਾ ਸੁਧਾਰ ਕੀਤਾ ਗਿਆ ਪੁਲਿਸ ਵੱਲੋਂ ਜਿਹੜੇ ਨਰਸ਼ ਨਸ਼ੇ ਇਹ ਤਾਂ ਕੰਟੀਨਿਊਅਸ ਇਫਰਟ ਹੈਗਾ ਜੀ ਅਸੀਂ ਸਾਡਾ ਇਹ ਨਹੀਂ ਕਿ ਅੱਜ ਅਸੀਂ ਇੱਕ ਦਿਨ ਇਹ ਕਰਵਾ ਰਹੇ ਹੈਗੇ ਅਸੀਂ ਤੁਸੀਂ ਦੇਖਦੇ ਹੋ ਸਾਡੀ ਜੋ ਪੁਲਿਸ ਹੈਗੀ ਡੇਲੀ ਬੇਸਿਸ 'ਤੇ ਪਿੰਡਾਂ ਦੇ ਵਿੱਚ ਜਾ ਕੇ ਔਰ ਇਹ ਮੁਹਿੰਮ ਕੰਟੀਨਿਊ ਚੱਲ ਰਹੀ ਥੀ ਔਰ ਚੱਲ ਲੀ ਅਗੇ ਵੀ ਚੱਲਨੀ ਹੈਗੀ ਫਿਰ ਸਕੇ ਮੈਂ ਹਮ ਚੱਲ ਰਹੀ ਹੈ ਜੀ ਆਮ ਲੋਕ ਜਿਹੜੇ ਹੈਗੇ ਪੁਸਤਕ ਗ੍ਰੀਨ ਕਰਦੇ ਆ ਕਿਉਂਕਿ ਉਹਨਾਂ ਨੂੰ ਰਿਕੋਰਟ ਕਚੈਰੀਆਂ ਦੇ ੱਤੇ ਖਿਖਾਣਾ ਪਊਗਾ ਇਸ ਕੇਸ ਨੂੰ ਲੈ ਕੇ ਨਹੀਂ ਜੀ ਨਹੀਂ ਦੇਖੋ ਆਮ ਪਬਲਿਕ ਨੂੰ ਮੈਂ ਪਹਿਲੇ ਵੀ ਤੁਹਾਡੇ ਰਾਹੀਂ ਇਹ ਮੈਸੇਜ ਦਿਆ ਸੀ ਹੁਣ ਵੀ ਦੇਣਾ ਚਾਹੁੰਦਾ ਹੂੰ ਕਿ ਤੁਸੀਂ ਜੋ ਸਾਡੇ ਡਰਗ ਹੈਲਪਲਾਈਨ ਨੰਬਰ ਹੈਗਾ ਉੱਥੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਮੈਨੂੰ ਸਿੱਧਾ ਮਿਲ ਕੇ ਜਾਂ ਮੋਬਾਈਲ ਰਾਹੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡਾ ਨਾਮ ਬਿਲਕੁਲ ਸੀਕ੍ਰੀਟ ਰੱਖਿਆ ਜਾਏ ਇਹ ਮੈਂ ਪ੍ਰੋਮਿਸ ਕਰਦਾ ਹੂੰ ਕਿ ਐਸਾ ਕ ਸਰ ਜੇਕਰ ਦੋ ਆਦਮੀ ਪੁਰਾਣੇ ਨਸ਼ਾ ਕਰਦੇ ਆ ਉਹਨਾਂ ਲਈ ਕੁਝ ਦਾਨੇ ਲਈ ਕੋਈ ਵਾਸਤੇ ਸੁਪਰਾ ਹਾਂ ਜੇ ਜੋ ਮਲਟੀਪਲੋਂਗ ਸਟਡੀ ਤੁਹਾਨੂੰ ਦੱਸਿਆ ਹੈਗਾ ਉਹਦੇ ਵਿੱਚ ਸਾਡੇ ਡਰਗ ਡੀ ਐਡਿਕਸ਼ਨ ਸੈਂਟਰ ਹੈਗੇ ਉੱਥੇ ਹੈਲਥ ਡਿਪਾਰਟਮੈਂਟ ਵੀ ਉਸਨੇ ਕਾਫੀ ਐਕਟਿਵਲੀ ਪਾਰਟਿਸਿਪੇਟ ਕਰ ਰਿਹਾ ਹੈਗਾ ਔਰ ਜੋ ਇਸ ਦਲਦਲ ਦੇ ਵਿੱਚ ਫਸ ਗਏ ਉਹ ਐਜ਼ ਅ ਪੇਸ਼ੈਂਟ ਅਸੀਂ ਉਹਨਾਂ ਨੂੰ ਮੰਨ ਕੇ ਔਰ ਉਹਨਾਂ ਦਾ ਇਲਾਜ ਕਰਵਾਉਣਾ ਵੀ ਸਾਡੇ ਸਾਰੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈਗੀ ਉਸ ਵੱਲ ਵੀ ਅਸੀਂ ਪ੍ਰੋਐਕਟਿਵਲੀ ਕੰਮ ਕਰ ਰਹੇ ਹਾਂ ਥੈਂਕ ਯੂ